ਚਲੋ ਜੀ, ਜਾਂਦੇ ਜਾਂਦੇ ਇੱਕ ਅਹਿਮ ਪਹਿਲੂ ਵਾਚ ਜਾਈਏ। ਪੰਜਾਬ ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਆਇਆ। ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀਂ ਹਫ਼ਤੇ 10 ਦਿਨਾਂ ਦੇ ਲਈ ਵਿਦੇਸ਼ ਫੇਰੀ ਤੇ ਇੰਗਲੈਂਡ ਰਵਾਨਾ ਹੋ ਗਏ ਨੇ ਤੇ ਉਹ ਮਸਲਿਆਂ ਨੂੰ ਅੱਧ ਵਾਟੇ ਛੱਡ ਗਏ ਨੇ। ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਤਨ ਪੱਤੇ ਲੱਗਿਆ, ਨਾ ਸੱਤ ਮੈਂਬਰੀ ਕਮੇਟੀ ਵਾਲਾ ਮਸਲਾ ਤਨ ਪੱਤੇ ਲੱਗਿਆ, ਨਾ ਬਿਖਰੇ ਹੋਏ ਚੁੱਲ੍ਹੇ ਇਕੱਠੇ ਹੋਏ, ਨਾ ਡੇਰਾ ਸਿਰਸਾ ਮੁਖੀ ਦੀ ਮਾਫੀ ਵਾਲੀ ਚਿੱਠੀ ਜਨਤਕ ਹੋਈ, ਨਾ ਸਾਬਕਾ ਜਥੇਦਾਰਾਂ ਨੂੰ ਤਲਬ ਕਰਕੇ ਪੁੱਛਣਾ ਸੀ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਨਾ ਉਹ ਮਾਮਲਾ ਸਿਰੇ ਲੱਗਿਆ। ਤੇ ਪਰ ਜਥੇਦਾਰ ਸਾਹਿਬ ਵਿਦੇਸ਼ ਚਲੇ ਗਏ। 28 ਤਰੀਕ ਨੂੰ ਹੋਣ ਵਾਲੀ ਬੈਠਕ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ ਕਿ ਜਥੇਦਾਰ ਸਾਹਿਬ ਦਾ ਨਿੱਜੀ ਰੁਝੇਵਾਂ, ਉਹ ਨਿੱਜੀ ਰੁਝੇਵਾਂ ਇਹੀ ਸੀ ਜਨਾਬ। ਤੇ ਕੁਝ ਕਹਿੰਦੇ ਕਿ ਇਹ ਫੇਰੀ ਤੈਅ ਸੀ, ਕੁਝ ਕਹਿੰਦੇ ਨਹੀਂ, ਅਚਨਚੇਤ ਤੈਅ ਕੀਤੀ ਗਈ ਤਾਂ ਕਿ ਉਹ ਚਲੇ ਜਾਣ, ਉਹ ਤੋਂ ਬਾਅਦ ਮਾਮਲੇ ਨਿਬੜ ਜਾਣ। ਗਿਆਨੀ ਹਰਪ੍ਰੀਤ ਸਿੰਘ ਹੋਰੀਂ ਇੱਕ ਦਿਨ ਪਹਿਲਾਂ ਹੀ ਕਹਿ ਕੇ ਹਟੇ ਨੇ ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਵੱਡਾ ਫੈਸਲਾ ਹੋਣ ਜਾ ਰਿਹਾ ਸੀ। ਮੰਨਿਆ ਜਾ ਰਿਹਾ ਸੀ ਕਿ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਦੁਬਾਰਾ ਸਵਾਲ ਕੀਤਾ ਜਾ ਸਕਦਾ ਹੈ, ਦੁਬਾਰਾ ਤਲਬ ਕੀਤਾ ਜਾ ਸਕਦਾ ਹੈ, ਸਖਤੀ ਨਾਲ ਉਹਨਾਂ ਨੂੰ ਹੁਕਮਨਾਮਾ ਮੰਨਣ ਲਈ ਆਦੇਸ਼ ਕੀਤੇ ਜਾ ਸਕਦੇ ਨੇ। ਪਰ ਜਿੱਦਾਂ ਹੀ ਉਹ ਬੈਠਕ ਰੱਦ ਹੋਈ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਭਾਈ ਹੁਣ ਪਹਿਲਾਂ ਮੇਰੇ ਖਿਲਾਫ ਵਿੱਢੀ ਗਈ ਜਾਂਚ ਨੂੰ ਵੱਡਾ ਸਾਰਾ ਬਣਾ ਕੇ ਪੇਸ਼ ਕੀਤਾ ਜਾਊਗਾ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਪਹਿਲਾਂ ਹੋਊਗੀ, ਉਹਦੇ ਵਿੱਚ ਮੇਰਾ ਦੋਸ਼ ਪੱਤਰ ਦਾਖਲ ਕਰਕੇ ਮੈਨੂੰ ਸੇਵਾ ਤੋਂ ਲਾਂਭੇ ਕੀਤਾ ਜਾਊਗਾ, ਫਿਰ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਏਗੀ ਜਦੋਂ ਨਵਾਂ ਜਥੇਦਾਰ ਚੁਣ ਲਿਆ ਜਾਏਗਾ। ਜਦ ਤੱਕ ਜਥੇਦਾਰ ਗਿਆਨੀ ਰਘਬੀਰ ਸਿੰਘ ਪਰਤਣਗੇ, ਤਦ ਤੱਕ ਇਹ ਸਾਰਾ ਮਾਮਲਾ ਨਿਬੜ ਚੁੱਕਿਆ ਹੋਵੇਗਾ। ਦੂਸਰੇ ਪਾਸੇ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਨਾਲ ਮੀਡੀਆ 'ਚ ਕਹਿ ਕੇ ਜਥੇਦਾਰ ਸਾਹਿਬ ਆਪਣਾ ਕੰਮ ਕੀ ਨਿਬੇੜ ਗਏ ਨੇ ਕਿ ਭਾਈ ਵਰਕਿੰਗ ਕਮੇਟੀ ਆਪਣੀ ਲੋੜ ਅਨੁਸਾਰ ਉਹ 'ਚ ਹੋਰ ਬੰਦੇ ਸ਼ਾਮਲ ਕਰ ਲਓ, ਤੇ ਅਗਲੇ ਕਹਿੰਦੇ ਇਸ ਦਾ ਕੰਮ ਵਿੱਢਿਆ ਹੋਇਆ ਜੀ, ਸਾਰੇ ਬੰਦੇ ਸ਼ਾਮਲ ਨੇ, ਅਸੀਂ ਤਾਂ ਹੁਣ ਮੈਂਬਰਸ਼ਿਪ ਕੱਟ ਰਹੇ ਹਾਂ। ਸੋ ਜਦੋਂ ਤੱਕ ਜਥੇਦਾਰ ਸਾਹਿਬ ਪਰਤਣਗੇ, ਤਦ ਤੱਕ ਮੈਂਬਰਸ਼ਿਪ ਵਾਲਾ ਕੰਮ ਨਿਬੜ ਚੁੱਕਿਆ ਹੋਏਗਾ, ਕਾਫੀ ਹੱਦ ਤੱਕ ਨੇੜੇ ਲੱਗ ਚੁੱਕਿਆ ਹੋਏਗਾ। ਸੋ ਇਸ ਲਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵਾਪਸ ਪਰਤਣ ਤੱਕ ਅਕਾਲੀ ਦਲ ਬਾਦਲ ਧਿਰ ਆਪਣੇ ਹਿਸਾਬ ਨਾਲ ਗੋਟੀਆਂ ਫਿੱਟ ਕਰ ਚੁੱਕਿਆ ਹੋਏਗਾ। ਬੇਸ਼ੱਕ ਉਸ ਨੂੰ ਲੱਗੇ ਕਿ ਅਸੀਂ ਆਪਣੇ ਹਿਸਾਬ ਨਾਲ ਸਾਰਾ ਕੁਝ ਦਰੁਸਤ ਕਰ ਲਿਆ, ਕੀ ਸਾਰਾ ਕੁਝ ਪੰਥ ਦੀ ਕਚਹਿਰੀ 'ਚ, ਸਿੱਖ ਸਿਆਸਤ ਦੀ ਕਚਹਿਰੀ 'ਚ, ਵੋਟ ਦੀ ਰਾਜਨੀਤੀ ਦੇ ਵਿੱਚ ਅਕਾਲੀ ਦਲ ਲਈ ਪ੍ਰਵਾਨ ਚੜ੍ਹੇਗਾ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੈ। ਤੇ ਚੱਕਵਾਂ ਚੁੱਲ੍ਹਾ ਸਮੇਟਣ ਵਾਲੀ ਸੁਧਾਰ ਲਹਿਰ, ਜਿਨ੍ਹਾਂ ਨੇ ਕਿਹਾ ਸੀ ਜਥੇਦਾਰ ਸਾਹਿਬ ਕੋਲ ਜਾਵਾਂਗੇ, ਅਕਾਲ ਤਖਤ ਸਾਹਿਬ ਤੇ ਇਕੱਠ ਬੁਲਾਵਾਂਗੇ, ਉਹ ਕੀ ਇੰਤਜ਼ਾਰ ਕਰਨਗੇ ਜਥੇਦਾਰ ਸਾਹਿਬ ਦੇ ਵਾਪਸ ਪਰਤਣ ਦਾ, ਜਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੁਣ ਨਵਾਂ ਅਕਾਲੀ ਦਲ ਪੰਜਾਬ 'ਚ ਜਨਮ ਲੈ ਚੁੱਕਿਆ ਹੋਵੇਗਾ? ਇਹ ਪਹਿਲੂ ਗੌਰ ਮੰਗਦੇ ਸੀ, ਇਸ ਲਈ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼, ਲੋਕਾਂ ਲਈ। ਸ਼ੁਕਰੀਆ।